ਸਾਹਿਬ ਜੀਓ। ਵਾਹਿਗੁਰੂ। ਬਿਹਾਗੜਾ ਮਹੱਲਾ ਪੰਜਵਾਂ। ਖੋਜਤ ਸੰਤ ਫਿਰੈ ਪ੍ਰਭ ਪ੍ਰਾਨ ਆਧਾਰੇ ਰਾਮ। ਤਾਨ ਤਨ ਖੀਨ ਭਇਆ ਬਿਨ ਮਿਲਤ ਪਿਆਰੇ ਰਾਮ। ਪ੍ਰਭ ਮਿਲੋ ਪਿਆਰੇ ਮਾਇਆ ਧਾਰੇ, ਕਰ ਦਇਆ ਲੜ ਲਾਇ ਲੀਜੀਐ। ਦੇਹ ਨਾਮ ਆਪਣਾ ਜਪੋ ਸੁਆਮੀ ਹਰ ਦਰਸ ਪੇਖੈ ਜੀਜੀਐ। ਸਮਰਥ ਪੂਰਨ ਸਦਾ ਨਿਹਚਲ, ਊਚ ਅਗਮ ਅਪਾਰੇ। ਬਿਨਵੰਤ ਨਾਨਕ ਧਾਰ ਕਿਰਪਾ, ਮਿਲੋ ਪ੍ਰਾਨ ਪਿਆਰੇ। ਬਿਨਵੰਤ ਨਾਨਕ ਧਾਰ ਕਿਰਪਾ, ਮਿਲੋ ਪ੍ਰਾਨ ਪਿਆਰ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ ਸਮਰੱਥ ਗੁਰੂ ਸ਼ਬਦ ਗੁਰੂ, ਬਾਣੀ ਕੇ ਬੋਧ ਕਲਯੁਗ ਦੇ ਅਵਤਾਰ, ਧੰਨ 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 ਨਿਰਗੁਣਿਆਰੇ ਨੂੰ ਗੁਣ ਦੇਣ ਵਾਲੇ, ਗੁਣਵਾਨ ਕਰਨ ਵਾਲੇ ਸਤਿਗੁਰੂ ਸਰੂਪ ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਵ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਨਾਲ ਜੁੜ ਬੈਠੇ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ। ਵਡਭਾਗੀ ਸਾਧ ਸੰਗ ਪ੍ਰਾਪਤ ਜਿਨ ਤਿਨ ਭੇਟਤ ਦੁਰਮਤ ਖੋਈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਆਪਾਂ ਸਾਰੇ ਹੀ ਬਹੁਤ ਭਾਗਾਂ ਤੇ ਕਰਮਾਂ ਵਾਲੇ ਆ, ਜਿਹਨੂੰ ਗੁਰੂ ਦੇ ਗੁਰੂ ਦੀ ਮੋਹਰ ਲੱਗ ਗਈ। ਜਿਸ ਕਾਗਜ਼ ਤੇ ਗੁਰੂ ਦੀ ਮੋਹਰ ਲੱਗ ਗਈ, ਉਹਦੀ ਕਾਗਜ਼ ਦੀ ਬੜੀ ਕੀਮਤ ਪੈ ਜਾਂਦੀ ਹੈ। ਆਪਾਂ ਬੜਾ ਕੁਝ ਲਿਖਾ ਕੇ ਕਚਹਿਰੀ ਦੇ ਵਿੱਚੋਂ ਤੇ ਕਾਗਜ਼ ਲਈ ਫਿਰਦੇ ਹਾਂ, ਉੱਧਰ ਆਦਰ ਸਾਹਿਬ ਦੀ ਉਡੀਕ ਕਰਦੇ ਹਾਂ। ਉਹ ਕਾਗਜ਼ਾਂ ਦੀ ਕੋਈ ਕੀਮਤ ਨਹੀਂ, ਭਾਵੇਂ ਪੈਸਿਆਂ ਦੇ ਖਰੀਦੇ ਹੁੰਦੇ ਨੇ, ਲਿਖਾਈ ਵੀ ਦਿੱਤੀ ਹੁੰਦੀ ਹੈ, ਸਭ ਕੁਝ ਦਿੱਤਾ ਹੁੰਦਾ, ਲੰਬੜਦਾਰ ਨੇ ਗਵਾਹਾਂ ਨੇ ਸਾਈਨ ਕੀਤੇ ਹੁੰਦੇ। ਜੇ ਸਭ ਦੀ ਮੋਹਰ ਲੱਗ ਜਾਂਦੀ ਹੈ, ਫਿਰ ਕਾਗਜ਼ ਸਾਂਭਿਆ ਜਾਂਦਾ ਹੈ, ਸਭ ਤੋਂ ਜ਼ਿਆਦਾ ਸਾਂਭਿਆ ਜਾਂਦਾ ਰਜਿਸਟਰੀ ਨੂੰ, ਠੀਕ ਹੈ ਜੀ, ਕਾਗਜ਼ ਨੂੰ। ਹੈ ਤੇ ਕਾਗਜ਼ ਹੀ ਹੈ, ਕੁਝ ਵੀ ਨਹੀਂ ਹੈ, ਪਰ ਜਦ ਮੋਹਰ ਲੱਗ ਜਾਂਦੀ ਹੈ ਨਾ, ਉਹ ਬਹੁਤ ਕੀਮਤੀ ਹੋ ਜਾਂਦਾ।
ਜਦੋਂ ਗੁਰੂ ਦੇ ਚਰਨਾਂ ਦੇ ਵਿੱਚ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜਦੋਂ ਸਿੱਖ ਮੇਰੇ ਚਰਨਾਂ ਦੇ ਵਿੱਚ ਮੱਥਾ ਟੇਕਦਾ ਨਾ, ਮੋਹਰ ਲੱਗਦੀ ਉਹਦੇ ਮੋਹਰ। ਠੀਕ ਹੈ ਜੀ, ਉਹਤੇ ਕਿਰਪਾ ਦੀ ਮੋਹਰ ਲੱਗਦੀ ਹੈ, ਬਖਸ਼ਿਸ਼ਾਂ ਦੀ ਮੋਹਰ ਲੱਗਦੀ ਹੈ, ਐਦਾਂ ਦੀ ਮੋਹਰ ਲੱਗਦੀ ਹੈ ਵੀ ਸਤਿਗੁਰ ਸਿੱਖ ਨੂੰ ਉਹ ਦੇ ਦਿੰਦਾ ਜਿਹੜੀ ਚੀਜ਼ ਕਦੀ ਖਤਮ ਨਹੀਂ ਹੋਣੀ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਨਾਮ ਧਨ ਦੇ, ਸ਼ਦਾਈ ਹੋ ਜਾਈਏ ਨਾਮ ਦੀ ਗੱਲ ਕਰਦੇ ਕਰਦੇ। ਐਦਾਂ ਦੀ ਬਿਰਤੀ, ਜਦੋਂ ਤੱਕ ਬੰਦਾ ਸ਼ਦਾਈ ਨਹੀਂ ਹੁੰਦਾ ਉਦੋਂ ਤੱਕ ਗੱਲ ਨਹੀਂ ਬਣਦੀ। ਧਿਆਨ ਦੇਣਾ, ਆਪਣੇ ਕੰਮ 'ਚ ਜਦੋਂ ਤੱਕ ਸ਼ਦਾਈ ਨਹੀਂ ਹੁੰਦਾ। ਤੁਸੀਂ ਦੇਖ ਲਓ, ਜਿਹੜੇ ਕੰਮ 'ਚ ਸ਼ਦਾਈ ਹੋਏ ਅੱਜ ਸਫਲ ਨੇ, ਤੇ ਜਿਹੜੇ ਅਣਗਹਿਲੀ ਕਰਨ ਵਾਲੇ ਕੰਮ ਚੋਰ, ਉਹਨਾਂ ਦੀ ਰੋਟੀ ਨਹੀਂ ਪੂਰੀ ਹੋਈ। ਬੰਦਾ ਧਰਮ ਦੀ ਦੁਨੀਆ ਦੇ ਵਿੱਚ ਵੀ ਭਇਆ ਦੀਵਾਨਾ ਸਾਗਾ ਨਾਨਕ ਬੌਰਾਨਾ। ਕਹਿੰਦੇ ਕੋਈ ਗੱਲ ਨਹੀਂ, ਐਦਾਂ ਦੀ ਦੀਵਾਨਗੀ, ਐਦਾਂ ਦਾ ਬੌਰਾਪਨ ਕੋਈ ਗੱਲ ਨਹੀਂ। ਐਦਾਂ ਦਾ ਜਦੋਂ ਤੱਕ ਬੰਦਾ ਬਿਲਕੁਲ ਆਪਣੇ ਕੰਮ ਦੇ ਵਿੱਚ ਮਸਤ ਨਹੀਂ ਹੁੰਦਾ, ਦੀਵਾਨਾ ਨਹੀਂ ਹੁੰਦਾ, ਉਦੋਂ ਤੱਕ ਸ਼ੁਕਰਾਨਾ ਵੀ ਨਹੀਂ ਹੁੰਦਾ। ਠੀਕ ਹੈ ਜੀ। ਦੀਵਾਨਗੀ ਜਿਹੜੀ ਹੈ ਐਵੇਂ ਨਹੀਂ ਆਉਂਦੀ, ਗੁਰੂ ਦੀ ਗੁਰੂ ਦੀ ਦੀਵਾਨਗੀ ਜਿਹੜੀ ਹੈ ਭਾਗਾਂ ਵਾਲਿਆਂ ਨੂੰ ਮਿਲਦੀ। ਇਸ ਕਰਕੇ ਮੈਂ ਬੇਨਤੀ ਕਰ ਰਿਹਾ ਸੀ, ਜਦੋਂ ਗੁਰੂ ਦੇ ਚਰਨਾਂ ਵਿੱਚ ਆ ਕੇ ਆਪਾਂ ਮੱਥਾ ਟੇਕਦੇ ਹਾਂ, ਸੇਵਾ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਬਾਣੀ ਸੁਣਦੇ ਹਾਂ, ਗੁਰੂ ਥਾਪੜਾ ਦੇ ਦਿੰਦਾ। ਠੀਕ ਹੈ ਜੀ। ਗੁਰੂ ਮਹਾਰਾਜ ਨੇ ਉਹਨਾਂ ਸਿੱਖਾਂ ਨੂੰ ਥਾਪੜੇ ਦਿੱਤੇ ਜਿਹੜੇ ਕਹਿੰਦੇ ਅਸੀਂ ਤੇ ਤੱਕੜੀ ਦੇ ਨਾਲ ਸੌਦਾ ਤੋਲਦੇ ਸੀ, ਸਾਡੇ ਕੋਲ ਤਲਵਾਰਾਂ ਕਿੱਥੋਂ ਬਾਪੂ ਚੱਲਣਗੀਆਂ? ਬਾਪੂ ਕਹਿੰਦਾ ਤੁਹਾਨੂੰ ਮੈਂ ਤਲਵਾਰਾਂ ਕੀ, ਤੁਹਾਨੂੰ ਤੇ ਮੈਂ ਸਵਾ ਲੱਖ ਨਾਲ ਲੜਾਊਂਗਾ, ਤੁਸੀਂ ਤਲਵਾਰ ਦੀ ਗੱਲ ਕਰਦੇ ਹੋ? ਪਿਓ ਪਿਓ ਸਾਡਾ ਕੋਈ ਐਵੇਂ ਇੰਨੀ ਛੋਟੀ ਤਾਕਤ ਨਹੀਂ। ਸਵਾ ਲੱਖ ਸੇ ਇੱਕ ਲੜਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਊਂ। ਮਹਾਰਾਜ ਜੀ ਕਹਿੰਦੇ ਤੁਹਾਨੂੰ ਮੈਂ ਜੋ ਚੀਜ਼ ਛਕਾਉਣੀ ਹੈ ਨਾ, ਜੋ ਤੁਹਾਨੂੰ ਨਾਮ ਘੋਲ ਕੇ ਪਿਆਉਣਾ ਹੈ, ਠੀਕ ਹੈ ਜੀ, ਖੰਡੇ ਬਾਟੇ ਦੇ ਵਿੱਚ ਕੀ ਘੋਲ ਕੇ ਪਿਆਇਆ, ਠੀਕ ਹੈ ਜੀ, ਪਤਾ ਨਹੀਂ ਕੀ ਘੋਲ ਕੇ ਪਿਲਾ ਗਿਆ ਬਾਟੇ ਵਿੱਚ, ਪੜ੍ਹਦੇ ਹੁੰਦੇ ਆ ਨਾ, ਪਤਾ ਨਹੀਂ ਕੀ ਪਿਆ ਗਿਆ, ਉਹ ਨਾਮ ਪਿਆ ਗਿਆ। ਸ਼ਕਤੀ ਇੱਕ ਨਾਮ ਦੀ ਐਸੀ ਪਾਵਰ, ਕਿਉਂਕਿ ਉਹ 'ਤੇ ਮੋਹਰ ਲੱਗੀ ਹੁੰਦੀ ਹੈ, ਉਹ ਚੀਜ਼ 'ਤੇ ਮੋਹਰ ਲੱਗੀ ਹੁੰਦੀ ਹੈ। ਦੇਖੋ ਬਾਣੀਆਂ ਹੋਰ ਵੀ ਨੇ, ਗੁਰੂ ਨੇ ਪੰਜ ਬਾਣੀਆਂ ਜਿਹੜੀਆਂ ਦਿੱਤੀਆਂ ਨੇ ਤੇ ਮੋਹਰ ਲਾ ਦਿੱਤੀ, ਤਾਂ ਹੀ ਸਾਨੂੰ ਕਿਹਾ ਕਿਹਾ ਵੀ ਪੰਜ ਬਾਣੀਆਂ ਦਾ ਜਾਪ ਕਰਨਾ ਜਿਹੜਾ ਕਰ ਸਕਦਾ, ਠੀਕ ਹੈ ਜੀ, ਜਿਹੜਾ ਕਰ ਸਕਦਾ ਉਹਨੂੰ ਕਰਨਾ ਚਾਹੀਦਾ। ਇਹਦੇ ਵਿੱਚ ਇੱਕ ਸਟੈਂਪ ਲੱਗੀ ਹੋਈ ਹੈ ਵੀ ਇਹ ਜਿਹੜਾ ਕਰੇਗਾ ਉਹਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਏਗੀ, ਗੁਰੂ ਦਾ ਮਿਹਰ ਭਰਿਆ ਹੱਥ ਹੋਏਗਾ। ਸੋ ਮੈਂ ਬੇਨਤੀ ਇਹ ਕਰ ਰਿਹਾ ਸੀ, ਜਦੋਂ ਗੁਰੂ ਦੇ ਚਰਨਾਂ ਵਿੱਚ ਅਸੀਂ ਬਾਣੀ ਸੁਣਦੇ ਹਾਂ, ਬਾਣੀ ਪੜ੍ਹਦੇ ਹਾਂ, ਮਹਾਰਾਜ ਦੀ ਸੇਵਾ ਕਰਦੇ ਹਾਂ, ਸੰਗਤਾਂ ਦੀ ਸੇਵਾ ਕਰਦੇ ਹਾਂ, ਸੰਗਤਾਂ ਦੇ ਦਰਸ਼ਨ ਕਰਦੇ ਹਾਂ, ਫਿਰ ਸਾਡਾ ਇਹ ਜਿਹੜਾ ਸਰੀਰ ਰੂਪੀ ਜਾਂ ਕਾਗਜ਼ ਕਹਿ ਦਈਏ, ਇਹ ਬੜਾ ਕੀਮਤੀ ਬਣ ਜਾਂਦਾ ਹੈ। ਇਸ ਤੇ ਮੋਹਰ ਲੱਗ ਗਈ ਗੁਰੂ ਦੀ ਅਸੀਸ ਦੀ, ਗੁਰੂ ਦੀ ਬਖਸ਼ਿਸ਼ ਆ ਗਈ। ਅਸੀਂ ਹੁਣ ਪ੍ਰਸੰਨ ਕਿਉਂ ਆ ਇਸ ਵੇਲੇ? ਕਿਉਂਕਿ ਸਾਡੇ ਮਨ ਨੂੰ ਪਤਾ ਹੈ ਵੀ ਗੁਰੂ ਨਾਲ ਮੇਲੇ ਹੋ ਗਏ, ਗੁਰੂ ਨਾਲ ਸਾਡੇ ਮੇਲੇ ਹੋ ਗਏ, ਗੁਰੂ ਸਾਨੂੰ ਮਿਲ ਗਿਆ।
ਗੁਰੂ ਨਾਲ ਗੱਲਾਂ ਕਰਕੇ ਆਏ ਆ, ਗੁਰੂ ਨੂੰ ਆਪਣੀ ਗੱਲ ਦੱਸ ਕੇ ਆਏ ਆ, ਤੇ ਮਨ ਪ੍ਰਸੰਨ ਹੈ, ਮਨ ਖੁਸ਼ ਹੈ, ਕਿਉਂਕਿ ਗੁਰੂ ਨਾਲ ਸਾਂਝ ਪਈ ਹੈ ਨਾ। ਜਿਸ ਪਾਸ ਬੈਠੇ ਆ ਸੋਈ ਹੈ ਸਭਨਾ ਦਾ ਵੇਸਾਓ। ਇਹ ਚੀਜ਼ ਇੱਥੇ ਆ ਕੇ ਬਣੀ ਹੈ। ਤੇ ਸਾਡੇ ਇਸ ਮਹਾਰਾਜ ਜੀ ਕਹਿੰਦੇ ਇਹ ਪਿੰਡ, ਸਰੀਰ, ਤਨ, ਮਨ ਸਾਰਾ ਹੀ ਨਿਹਾਲ ਹੈ। ਠੀਕ ਹੈ ਜੀ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਪੰਕਤੀ ਪੜ੍ਹਦੇ ਹੁੰਦੇ ਆ ਰੋਜ਼। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾਂ ਸਾਹਮਣੇ ਤਨ ਵੀ ਤੇ ਮਨ ਵੀ ਨਿਹਾਲ ਹੋ ਗਿਆ। ਦਰਸ਼ਨ ਕਰਕੇ ਨਿਹਾਲ ਹੋ ਗਿਆ। ਐਦਾਂ ਲੱਗਦਾ ਵੀ ਹੁਣ ਭਾਵੇਂ ਕੁਝ ਵੀ ਨਾ ਮਿਲੇ, ਐਦਾਂ ਲੱਗਦਾ ਕਿਸੇ ਨੂੰ? ਲੱਗਣਾ ਚਾਹੀਦਾ। ਹੁਣ ਐਦਾਂ ਲੱਗਦਾ ਕੋਈ ਗੱਲ ਨਹੀਂ, ਕਿਧਰੋਂ ਕੋਈ ਵਡਿਆਈ ਮਿਲਣੀ ਨਾ ਮਿਲੇ, ਕੋਈ ਪੈਸੇ ਬਹੁਤੇ ਮਿਲਣੇ ਨਾ ਮਿਲਣ, ਅਸਲ ਮਿਲ ਗਈ ਚੀਜ਼ ਹੈ। ਠੀਕ ਹੈ। ਕੋਈ ਦਿਨ ਵੇਲੇ ਖੁਸ਼ ਹੋਵੇ ਨਾ ਹੋਵੇ, ਕੋਈ ਸੱਜਣ ਮਿੱਤਰ ਰਿਸ਼ਤੇਦਾਰ ਖੁਸ਼ ਹੋਵੇ ਨਾ ਹੋਵੇ, ਕਿਤੇ ਜਾਇਆ ਜਾਵੇ ਚਾਹੇ ਨਾ ਜਾਇਆ ਜਾਵੇ, ਹੁਣ ਇੱਥੇ ਨਾ ਸੱਚੀ ਮੈਂ ਕਹਿ ਰਿਹਾ ਇੱਦਾਂ ਦੀ ਫੀਲਿੰਗ ਹੁੰਦੀ ਹੈ, ਹੁਣ ਕੋਈ ਗੱਲ ਨਹੀਂ, ਦਿਨੇ ਜੋ ਮਰਜ਼ੀ ਹੋ ਜਾਏ। ਹੁਣ ਮਹਾਰਾਜ ਤੂੰ ਤੁਸੀਂ ਆਪਣੀ ਕਿਰਪਾ ਮਿਹਰ ਕਰ ਦਿੱਤੀ, ਹੁਣ ਤੁਸੀਂ ਖੁਸ਼ੀਆਂ ਬਖਸ਼ ਦਿੱਤੀਆਂ, ਹੁਣ ਤੁਸੀਂ ਲੱਖ ਖੁਸ਼ੀਆਂ ਦੇ ਦਿੱਤੀਆਂ ਨੇ। ਸੋ ਮਹਾਰਾਜ ਮਿਹਰ ਕਰੇ। ਬੜਾ ਪਿਆਰਾ ਸ਼ਬਦ ਬਿਹਾਗੜਾ ਰਾਗ ਦਾ, ਪੰਜਵੇਂ ਪਾਤਸ਼ਾਹ ਦਾ ਗੁਰੂ ਗ੍ਰੰਥ ਸਾਹਿਬ ਦਾ ਅੰਗ ਹੈ ਪੰਜ ਸੌ ਪੰਤਾਲੀ। ਕਿ ਕਹਿੰਦੇ ਖੋਜਤ ਸੰਤ ਫਿਰੇ ਪ੍ਰਭ ਪ੍ਰਾਣ ਆਧਾਰੇ ਰਾਮ। ਬੜੀਆਂ ਡੂੰਘੀਆਂ ਪੰਕਤੀਆਂ, ਮੈਂ ਵਿਚਾਰ ਤੁਹਾਡੇ ਨਾਲ ਪਹਿਲਾਂ ਹੁਕਮਨਾਮੇ 'ਚ ਕੀਤੀ, ਮੈਨੂੰ ਗੁਰਮੁਖ ਪਿਆਰਾ ਉਹਨੇ ਕੋਈ ਜੇ ਅਰਥ ਦੱਸੇ ਤੇ ਮੈਨੂੰ ਹੁਣ ਇਹ ਪੰਕਤੀ ਦੇ ਵਿੱਚ ਵਿਸਰਾਮ ਲਾਉਣ ਲੱਗਿਆ ਹੁਣ ਸੋਚਣਾ ਪੈ ਰਿਹਾ, ਵਿਸਰਾਮ ਨਹੀਂ ਤੇ ਸਿੱਧਾ ਹੀ ਅਰਥ ਇਹਦਾ ਇਹ ਬਣਦਾ ਵੀ ਇਹ ਖੋਜਤ ਸੰਤ ਫਿਰੇ ਪ੍ਰਭ ਪ੍ਰਾਣ ਆਧਾਰੇ ਰਾਮ, ਪ੍ਰਾਣਾਂ ਦਾ ਆਧਾਰ ਉਸ ਪ੍ਰਮਾਤਮਾ ਨੂੰ ਰੱਬ ਦੇ ਪਿਆਰੇ ਫਿਰ ਕੇ ਖੋਜਦੇ ਨੇ। ਜੇ ਜੇ ਸੰਤ ਹੀ ਫਿਰਦੇ ਰਹੇ ਤੇ ਫਿਰ ਸਾਡੇ ਤੇ ਉਹਨਾਂ 'ਚ ਕੀ ਫਰਕ ਹੋਇਆ? ਧਿਆਨ ਦੇਣਾ। ਇਹਦਾ ਅਰਥ ਇਹ ਵੀ ਹੈ ਵੀ ਜੀ ਸੰਤ ਤੇ ਟਿਕ ਕੇ ਬਹਿੰਦੇ ਨੇ, ਅਡੋਲਤਾ ਵਾਲੇ ਹੁੰਦੇ ਨੇ। ਠੀਕ ਹੈ ਜੀ। ਫਿਰਦੇ ਤੇ ਅਸੀਂ ਆ, ਫਿਰਦੇ ਤੇ ਅਸੀਂ ਆ। ਜਿਹੜਾ ਵਾਹਿਗੁਰੂ ਦਾ ਪਿਆਰਾ ਗੁਰਮੁਖ ਜਨ ਉਹ ਤੇ ਫਿਰਦਾ, ਉਹਦੇ ਅਡੋਲਤਾ ਦੇ ਵਿੱਚੋਂ ਲੱਭ ਲੈਂਦਾ ਉਸ ਨੂੰ, ਉਹਦੇ ਸਮਾਧੀ ਦੇ ਵਿੱਚ ਲੱਭ ਲੈਂਦਾ। ਫਿਰ ਵਿਸਰਾਮ ਕਿੱਥੇ ਲਾਈਏ? ਖੋਜਤ, ਖੋਜਤ ਸੰਤ, ਇੱਥੇ ਵੀ ਵਿਸਰਾਮ ਲੱਗ ਸਕਦਾ, ਫਿਰ ਇੱਥੇ ਵੀ ਲੱਗ ਸਕਦਾ। ਪ੍ਰਾਣ ਆਧਾਰੇ ਰਾਮ, ਪ੍ਰਾਣਾਂ ਦੇ ਆਧਾਰ ਰਾਮ ਅੱਲਾ ਵਾਹਿਗੁਰੂ ਪਰਮੇਸ਼ਰ ਨੂੰ ਖੋਜਤ ਸੰਤ, ਰੱਬ ਦੇ ਪਿਆਰੇ ਖੋਜਦੇ ਨੇ ਤੇ ਅਸੀਂ ਫਿਰਦੇ ਹਾਂ। ਮੈਂ ਇਹ ਜੋ ਅਰਥ ਕਰ ਰਿਹਾ, ਮੈਂ ਲਾਸਟ ਨਹੀਂ ਹੈ, ਦੁਨੀਆ ਦੇ ਵਿੱਚ ਬਹੁਤ ਵਿਦਵਾਨ ਨੇ, ਜਿੱਦਾਂ ਕਿਸੇ ਨੂੰ ਸਮਝ ਲੱਗਦੀ ਆਪਾਂ ਦੂਜੀ ਤਰ੍ਹਾਂ ਵੀ ਕਰ ਸਕਦੇ ਹਾਂ ਇਹਦਾ ਅਰਥ, ਇਹ ਨਹੀਂ ਵੀ ਇੱਕ ਤਰ੍ਹਾਂ, ਕਿਉਂਕਿ ਬਾਣੀ ਦਾ ਜਿਹੜਾ ਇਸ਼ਾਰਾ ਬਹੁਤ ਤਰਫਾ ਹੁੰਦਾ, ਇੱਕ ਤਰਫਾ ਨਹੀਂ ਹੁੰਦਾ। ਜੇ ਸਾਡੇ ਖੀਸੇ ਵਿੱਚ ਦਸ ਰੁਪਈਏ, ਦਸ ਰੁਪਏ ਦੀ ਇੱਕ ਚੀਜ਼ ਜਿਹੜੀ ਹੈ ਇੱਕ ਗ੍ਰਾਮ ਨਹੀਂ ਆਉਂਦੀ, ਦਸ ਦੀ ਕਿਲੋ ਵੀ ਆ ਜਾਂਦੀ ਹੈ। ਧਿਆਨ ਦੇਣਾ, ਠੀਕ ਹੈ, ਦਸ ਦੀ ਕਿਲੋ ਵੀ ਆ ਜਾਂਦੀ, ਕੋਈ ਦਸ ਦੀ ਦਸ ਗ੍ਰਾਮ ਹੀ ਨਹੀਂ ਆਉਂਦੀ। ਇਹ ਅਲੱਗ-ਅਲੱਗ ਚੀਜ਼ਾਂ 'ਤੇ ਡਿਪੈਂਡ ਕਰਦਾ। ਉਹੀ ਚੀਜ਼ ਜਿਹੜੀ ਦਸ ਦੀ ਕਿਲੋ ਆਉਂਦੀ ਹੈ, ਕਈ ਵਾਰ ਅੱਸੀ ਰੁਪਏ ਦੀ ਕਿਲੋ ਵੀ ਨਹੀਂ ਆਉਂਦੀ। ਮਾਫ ਕਰਨਾ, ਇੱਕ ਵਿਚਾਰ ਦੀ ਗੱਲ ਹੈ। ਇਹ ਸਮੇਂ ਦੇ ਨਾਲ, ਸਥਿਤੀ ਦੇ ਨਾਲ ਚੀਜ਼ਾਂ ਜਿਹੜੀਆਂ ਨੇ ਬਦਲਦੀਆਂ ਨੇ। ਮੈਂ ਇਸ ਵੇਲੇ ਕਿਸ ਅਵਸਥਾ ਵਿੱਚ ਬੈਠਾ ਤੇ ਮੈਂ ਅਰਥ ਕੀ ਕਿਹੜੀ ਅਵਸਥਾ ਵਿੱਚ ਕਰ ਰਿਹਾ, ਉਹ ਵੀ ਚੀਜ਼ ਇੱਥੇ ਅਕਾਊਂਟ ਕਰਦੀ ਹੈ। ਕੋਈ ਹੋਰ ਸਮੇਂ ਦੇ ਵਿੱਚ ਬਹਿ ਕੇ ਕਰੇ, ਉਹ ਅਲੱਗ ਸਮਾਂ। ਠੀਕ ਹੈ ਜੀ। ਇਹ ਮਹਾਰਾਜ ਦੀ ਬਾਣੀ ਜਿਹੜੀ ਤਾਂ ਹੀ ਕਹਿੰਦੇ ਨੇ ਅਗਾਧ ਬੋਧ ਹੈ, ਇਹਦਾ ਕੋਈ ਅੱਜ ਤੱਕ ਜਿਹੜਾ ਪ੍ਰੋਪਰ ਬੇਅੰਤ ਦੀ ਕੋਈ ਮਤਲਬ ਪੂਰੀ ਤੌਰ ਤੇ ਵਿਆਖਿਆ ਨਹੀਂ ਕਰ ਸਕਿਆ। ਪਰ ਅਸੀਂ ਅਰਦਾਸ ਕਰਦੇ ਹਾਂ, ਮਹਾਰਾਜ ਜੀ ਸਾਨੂੰ ਨਾ ਸੱਚ ਦੀ ਸਮਝ ਆ ਜਾਏ, ਇਦਾਂ ਦੀ ਸੁਮੱਤ ਦਿਓ, ਐਸੀ ਮਤ ਦੀਜੇ ਮੇਰੇ ਠਾਕੁਰ ਸਦਾ ਸਦਾ ਤੁਧ ਧਿਆਈ। ਸੋ ਆਓ, ਮਹਾਰਾਜ ਕਹਿੰਦੇ ਨੇ ਵੀ ਖੋਜਤ ਸੰਤ ਫਿਰੈ ਪ੍ਰਭ ਪ੍ਰਾਣ ਆਧਾਰੇ ਰਾਮ। ਪਰ ਇੱਥੇ ਇਹ ਵੀ ਹੈ ਵੀ ਭਗਤ ਭਗਤ ਬਾਬਾ ਫਰੀਦ ਵਰਗੇ ਉਹ ਵੀ ਕਹਿੰਦੇ ਨੇ ਵੀ ਜੰਗਲ ਜੰਗਲ ਮੈਂ ਫਿਰਿਆ, ਠੀਕ ਹੈ ਨਾ, ਵੀ ਉੱਥੋਂ ਲਾਭ ਨਹੀਂ ਮਿਲਿਆ ਕੋਈ। ਜੰਗਲ ਜੰਗਲ ਫਿਰੇ ਉਹ, ਜੰਗਲ ਜੰਗਲ ਕਿਆ ਭਾਵੇ ਵਨ ਕੰਡਾ ਮੋੜੇ। ਪਰ ਉਦੋਂ ਜਦੋਂ ਤੱਕ ਨਹੀਂ ਮਿਲਿਆ ਉਦੋਂ ਉਹਨਾਂ ਦਾ ਖੋਜਣਾ ਫਿਰਨਾ ਸੀ, ਪਰ ਉਹਨਾਂ ਦੇ ਫਿਰਨ ਦੇ ਵਿੱਚੋਂ ਵੀ ਉਹਨਾਂ ਨੂੰ ਅੱਗਿਓਂ ਨਾ ਮਤਲਬ ਮਾਰਗ ਮਿਲਿਆ, ਕਿਉਂਕਿ ਫਿਰਨ ਤੋਂ ਬਾਅਦ ਉਹ ਚੀਜ਼ ਮਿਲੀ ਨਹੀਂ। ਜਿਹੜੀ ਚੀਜ਼ ਨਹੀਂ ਮਿਲੀ ਉਹਨੇ ਉਧਰ ਪ੍ਰੇਰਣਾ ਕੀਤੀ ਵੀ ਜਿੱਧਰ ਮਿਲਣਾ ਮੈਂ ਉਧਰ ਜਾਵਾਂ। ਜੇ ਬੱਚਾ ਫੇਲ ਹੋ ਗਿਆ, ਉਹਨੂੰ ਫੇਲ ਦਾ ਅਹਿਸਾਸ ਤੇ ਹੋ ਗਿਆ, ਅਗਲੀ ਵਾਰ ਉਹ ਸਾਰਿਆਂ ਨਾਲੋਂ ਅੱਗੇ ਜ਼ਿਆਦਾ ਨੰਬਰ ਲੈ ਗਿਆ। ਉਸ ਫੇਲ ਚੀਜ਼ ਨੇ, ਨਾਕਾਮ ਚੀਜ਼ ਨੇ ਵੀ ਸਫਲਤਾ ਦੀ ਕੰਨੀ ਫੜਾਈ। ਜੇ ਸਾਨੂੰ ਅਜੇ ਤੱਕ ਨਹੀਂ ਮਿਲਿਆ, ਜੇ ਠੋਕਰਾਂ ਲੱਗੀਆਂ ਨੇ, ਤੇ ਇਹਦੇ ਵਿੱਚ ਵੀ ਹੁਲਾਰੇ ਹੀ ਨੇ, ਇਹਦੇ ਵਿੱਚ ਵੀ ਗਿਆਨ ਹੀ ਹੈ, ਇਹਦੇ ਵਿੱਚ ਵੀ ਮਾਰਗ ਹੀ ਹੈ। ਠੀਕ ਹੈ ਜੀ। ਜੇ ਸਾਨੂੰ ਕੋਈ ਚੋਭਾ ਲਾਉਂਦਾ ਹੈ ਨਾ, ਜੇ ਸਾਨੂੰ ਚੋਭਾ ਨਾ ਲਾਉਂਦੀਆਂ, ਸਾਨੂੰ ਆਪਣੇ ਬੇਗਾਨਿਆਂ ਦੀ ਪਛਾਣ ਕਿੱਦਾਂ ਆਉਂਦੀ? ਲਾਉਣ ਦਿਓ ਚੋਭ। ਜੇ ਕੋਈ ਸਾਡੇ ਸਾਡੀਆਂ ਲੱਤਾਂ ਨਾ ਖਿੱਚਦਾ ਹੈ, ਸਾਡੀ ਨਿੰਦਿਆ ਨਾ ਕਰਦਾ, ਸਾਨੂੰ ਕੀ ਪਤਾ ਲੱਗਣਾ ਸੀ ਵੀ ਇਹ ਦੁਨੀਆ ਕੈਸੀ ਹੈ? ਸਾਨੂੰ ਕੀ ਪਤਾ ਲੱਗਣਾ ਸੀ ਵੀ ਜਿਹੜੇ ਉੱਤੋਂ ਮਿੱਠੀਆਂ ਮਿੱਠੀਆਂ ਕਰਦੇ ਨੇ ਉਹ ਆਪਣੇ ਘਬਰਾਏ ਨੇ। ਇਹ ਹੋਣ ਦਿਓ, ਚੱਲਣ ਦਿਓ, ਸਭ ਕੁਝ ਬਾਹਰ ਜੋ ਆਉਣਾ, ਪਾਪੀ ਦਾ ਪਾਪ ਬਾਹਰ ਆਉਣਾ, ਫਰੇਬੀਆਂ ਦਾ ਫਰੇਬ ਦਾ ਬਾਹਰ ਆਉਣਾ, ਧੋਖੇਬਾਜ਼ਾਂ ਦਾ ਧੋਖਾ ਬਾਹਰ ਆਉਣਾ। ਜਿਹੜੇ ਕਹਿੰਦੇ ਅਸੀਂ ਸੱਚੇ, ਅਸੀਂ ਸੱਚੇ, ਉਹਨਾਂ ਦੀ ਜ਼ੁਬਾਨ ਤੋਂ ਮਹਾਰਾਜ ਨੇ ਇੱਦਾਂ ਦੀ ਗੱਲ ਕਢਾ ਦੇਣੀ। ਤੇ ਮਹਾਰਾਜ ਜੀ ਕਹਿੰਦੇ ਉਹ ਆਪਣੇ ਆਪ ਹੀ ਉਹਦੀ ਪਹਿਚਾਣ ਹੋ ਜਾਂਦੀ ਹੈ।
ਠੀਕ ਹੈ ਜੀ, ਉਹਦੀ ਆਪੇ ਹੀ ਪਹਿਚਾਣ ਹੋ ਜਾਂਦੀ। ਚੁਗਲੀ ਚੁਗਲੀ ਵਾਲੇ ਨੂੰ ਚੁਗਲਖੋਰ ਸਾਨੂੰ ਨਹੀਂ ਕਹਿਣ ਦੀ ਜ਼ਰੂਰਤ। ਮਹਾਰਾਜ ਕਹਿੰਦੇ ਆਪੇ ਹੀ ਆਪਣਾ ਉਹ ਚੀਜ਼ ਜਿਹੜੀ ਆਪੇ ਹੀ ਆਪਣੀ ਚੀਜ਼ ਪੇਸ਼ ਕਰ ਦੇਗਾ। ਉਹਦੀ ਗੱਲ ਤੋਂ ਪਤਾ ਲੱਗ ਜਾਣਾ, ਉਹਦੇ ਬੋਲਣ ਤੋਂ ਪਤਾ ਲੱਗ ਜਾਣਾ ਵੀ ਇਹ ਇਹ ਕੌਣ ਹੈ, ਕਿੱਦਾਂ ਦੀ ਸੋਚ ਰੱਖਦਾ, ਕਿੱਦਾਂ ਦੀ ਸ਼ਖਸੀਅਤ ਦਾ ਮਾਲਕ ਹੈ। ਠੀਕ ਹੈ ਜੀ। ਜਿਹੜਾ ਬੰਦਾ ਸਾਡੇ ਕੋਲ ਕੋਈ ਅਣਜਾਣ ਬੰਦਾ ਬਹਿ ਕੇ ਕਿਸੇ ਦੀਆਂ ਗੱਲਾਂ ਬਦਖੋਈ ਕਰੀ ਜਾਵੇ, ਕਰੀ ਜਾਵੇ, ਕਰੀ ਜਾਵੇ, ਸਾਨੂੰ ਪਤਾ ਨਹੀਂ ਲੱਗਣਾ ਇਹ ਬੰਦਾ ਕਿੱਦਾਂ ਦਾ। ਸਾਨੂੰ ਇਹ ਵੀ ਪਤਾ ਲੱਗ ਜਾਣਾ ਇੱਥੋਂ ਜਦੋਂ ਗਿਆ ਨਾ ਇਹਨੇ ਸਾਡੀ ਵੀ ਕਰਨੀ ਹੈ। ਜੇ ਸਾਨੂੰ ਕਿਸੇ ਦੀ ਗੱਲ ਸੁਣਾਉਂਦਾ ਪਿਆ ਨਾ ਵੀ ਉਹ ਇੱਦਾਂ ਤੇ ਉਹ ਇੱਦਾਂ, ਤੇ ਤੂੰ ਭਾਈ ਸੁਣਨ ਵਾਲਿਆ ਯਾਦ ਰੱਖ, ਤੇਰੀ ਵੀ ਉਹਨੇ ਜਾ ਕੇ ਗੱਲ ਕਰਨੀ ਹੈ, ਕਿਉਂਕਿ ਨਿਤ ਚੁਗਲੀ ਕਰਿਆ ਨਾ ਹੁੰਦੀ ਪਰਾਈ, ਤਿਸ ਦਾ ਮੂੰਹ ਕਾਲਾ ਪਿਆ, ਬਾਣੀ ਵਿੱਚ ਲਿਖਿਆ ਨਾ। ਤੇ ਉਹ ਪੂਰਾ ਸ਼ਬਦ ਪੜ੍ਹਿਆ, ਉਹਦੇ ਵਿੱਚ ਪੂਰਾ ਹੀ ਦੱਸਿਆ ਪਿਆ ਵੀ ਉਹ ਆਪਣੇ ਆਪ ਹੀ ਸਾਰਾ ਕੁਝ ਸਾਨੂੰ ਮਤਲਬ ਬਾਹਰ ਆ ਜਾਂਦਾ, ਨਜ਼ਰ ਆ ਜਾਂਦਾ ਕੌਣ ਕੀ ਹੈ। ਠੀਕ ਹੈ ਜੀ, ਦੱਸਣ ਦੀ ਜ਼ਰੂਰਤ ਨਹੀਂ, ਕਿਉਂਕਿ ਜਿਨ੍ਹਾਂ ਦੀ ਆਦਤ ਪੱਕੀ ਹੁੰਦੀ ਹੈ, ਜਿਹਦੀ ਚੰਗੀ ਆਦਤ ਪੱਕੀ ਹੁੰਦੀ ਹੈ ਪਤਾ ਉਹਦਾ ਵੀ ਲੱਗਦਾ, ਜਿਹਦੀ ਮਾੜੀ ਆਦਤ ਪੱਕੀ ਹੁੰਦੀ ਹੈ ਪਤਾ ਉਹਦਾ ਵੀ ਲੱਗਦਾ। ਮੈਨੂੰ ਤੁਹਾਡਾ ਵੀ ਪਤਾ ਲੱਗ ਜਾਂਦਾ, ਤੁਹਾਨੂੰ ਮੇਰਾ ਵੀ ਪਤਾ ਲੱਗ ਜਾਂਦਾ ਮੈਂ ਕਿੱਥੇ ਬੋਲਦਾ। ਠੀਕ ਹੈ ਜੀ, ਤੁਹਾਨੂੰ ਵੀ ਮੇਰਾ ਪਤਾ ਲੱਗਦਾ। ਇਹ ਨਹੀਂ ਵੀ ਵਕਤਾ ਹੀ ਇਕੱਲਾ ਸਿਆਣਾ, ਸੰਗਤ ਉਹ ਤੂੰ ਵੀ ਸਿਆਣੀ। ਮੈਨੂੰ ਬੱਚਾ ਮੈਂ ਵੀ ਨਹੀਂ, ਮੈਨੂੰ ਵੀ ਸਭ ਦਾ ਪਤਾ ਲੱਗਦਾ ਵੀ ਕੋਈ ਕਿੱਥੇ ਕਿਸ ਚੈਨਲ ਤੋਂ ਕਿਸ ਤਰੀਕੇ ਨਾਲ ਬੋਲਦਾ। ਸਭ ਨੂੰ ਸਭ ਦੀ ਸਮਝ ਹੈ, ਪਰ ਛਾਪ ਕਿਹੜੀ ਕੋਈ ਛੱਡ ਕੇ ਜਾਂਦਾ, ਇਹ ਗੱਲ ਹੈ। ਸੋ ਮਹਾਰਾਜ ਕਹਿੰਦੇ ਖੋਜਤ ਸੰਤ ਫਿਰੇ, ਰੱਬ ਦੇ ਪਿਆਰਿਆਂ ਨੇ ਉਹਨੂੰ ਖੋਜਣ ਖੋਜਣ ਦਾ ਯਤਨ ਕੀਤਾ। ਉਹਨਾਂ ਜਦੋਂ ਖੋਜਿਆ ਨਾ, ਬਾਣੀ ਵਿੱਚ ਲਿਖਿਆ ਖੋਜਤ ਖੋਜਤ ਖੋਜਿਆ ਨਾਮੇ ਬਿਨ ਸਭ ਕੂਰ। ਉਹਨਾਂ ਨੂੰ ਫਿਰ ਨਾਮ ਤੋਂ ਬਿਨਾਂ ਸਭ ਝੂਠ ਹੀ ਦਿਸਿਆ। ਉਹਨਾਂ ਨੇ ਖੋਜਿਆ, ਖੋਜ ਸ਼ਬਦ ਮੈਂ ਲੈ। ਅਸੀਂ ਵੀ ਸ਼ਬਦ ਦੇ ਵਿੱਚ ਰੋਜ਼ ਖੋਜਦੇ ਹਾਂ, ਸ਼ਬਦ ਨੂੰ ਖੋਜਣ ਦੀ ਗੱਲ ਕੀਤੀ ਹੈ, ਇਕੱਲੀ ਪੜ੍ਹਨ ਦੀ ਗੱਲ ਨਹੀਂ ਕੀਤੀ। ਮੈਂ ਪਹਿਲਾਂ ਵੀ ਸਵੇਰੇ ਬੇਨਤੀ ਕਰ ਦਿੱਤੀ ਹੈ, ਹੁਣੇ ਬੇਨਤੀ ਕੀਤੀ ਹੈ ਹੁਕਮਨਾਮੇ ਦੇ ਵਿੱਚ, ਗੁਰਬਾਣੀ ਨੂੰ ਪੜ੍ਹਨਾ ਬਹੁਤ ਜ਼ਰੂਰੀ ਹੈ। ਪੜ੍ਹਨ ਤੋਂ ਬਾਅਦ ਲਿਖਿਆ ਵੀ ਵਿਚਾਰ ਕਰਨਾ ਬੜੀ ਜ਼ਰੂਰੀ ਹੈ। ਰਹਾਉ ਦੀ ਪੰਕਤੀ ਸਾਨੂੰ ਇਹੀ ਸਿਖਾਉਂਦੀ ਹੈ। ਠੀਕ ਹੈ ਜੀ, ਟਰਾਂਸਲੇਸ਼ਨ ਜਿਹੜੀ ਹੁੰਦੀ ਹੈ, ਜਿਹੜੇ ਪਦ ਅਰਥ ਭਾਵ ਅਰਥ ਸਾਨੂੰ ਟੀਕਿਆਂ ਦੇ ਵਿੱਚੋਂ ਮਿਲਦੇ ਨੇ, ਉਹ ਬਹੁਤ ਜ਼ਰੂਰੀ ਨੇ। ਜੇ ਮਤਲਬ ਦਾ ਨਾ ਪਤਾ ਹੋਏਗਾ ਫਿਰ ਆਪਾਂ ਕਿਸੇ ਨੂੰ ਬਾਣੀ ਕੀ ਸਿਖਾਵਾਂਗੇ? ਕੋਈ ਕਹੇ ਵੀ ਮੈਨੂੰ ਬਾਣੀ ਸਿਖਾ, ਤੇ ਮੈਂ ਕਹਾਂ ਵੀ ਸੋਚੇ ਸੋਚਣਾ ਹੋਵੇ ਜੇ ਸੋਚੀ ਲਖਵਾਰ ਤੂੰ ਵੀ ਇੱਦਾਂ ਹੀ ਪੜ੍ਹੀ ਜਾ। ਉਹ ਕਹੇਗਾ ਮੈਨੂੰ ਇਹਦਾ ਮਤਲਬ ਦੱਸ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਜੇ ਕੋਈ ਕੋਈ ਹੋਰ ਕੋਈ ਕਮਿਊਨਿਟੀ ਦਾ ਬੰਦਾ ਹੋਵੇ ਵੀ ਉਹ ਕਹੇ ਵੀ ਮੈਂ ਇਹ ਤੇ ਪੜ੍ਹ ਲਿਆ ਤੇ ਮੈਂ ਵੀ ਪੰਜਾਬੀ ਮੈਨੂੰ ਪੜ੍ਹਨੀ ਆਉਂਦੀ ਹੈ, ਠੀਕ ਹੈ ਜੀ, ਅੰਗਰੇਜ਼ੀ ਵੀ ਪੜ੍ਹਨੀ ਆਉਂਦੀ ਹੈ, ਉਹ ਮੈਨੂੰ ਇਹਦੇ ਵਿੱਚ ਲਿਖਿਆ ਕੀ ਹੈ ਉਹ ਸਮਝਾ, ਅਸੀਂ ਕਹਾਂਗੇ ਵੀ ਉਹ ਤਾਂ ਮੈਂ ਸਿੱਖਿਆ ਨਹੀਂ, ਹੁਣ ਮੈਨੂੰ ਆਉਂਦਾ।
ਮਾਸਟਰ ਨੂੰ ਅਸੀਂ ਪੁੱਛੀਏ, ਮਾਸਟਰ ਨੇ ਇਹ ਕਿਤਾਬ ਤੋਂ ਪਿੱਛੇ ਪਹਿਲਾਂ ਆਪ ਬੋਲਿਆ, ਫਿਰ ਅਸੀਂ ਬੋਲੇ, ਉਹ ਸਾਰਾ ਮਤਲਬ ਲੈਸਨ ਪੜ੍ਹਾ ਦਿੱਤਾ, ਠੀਕ ਹੈ। ਕਿਤਾਬ ਬੰਦ ਕੀਤੀ, ਉਹ ਜਾਣ ਲੱਗਿਆ। ਉਹਨੂੰ ਅਸੀਂ ਪੁੱਛਿਆ ਵੀ ਮਾਸਟਰ ਜੀ, ਤੇ ਸਾਨੂੰ ਇਹ ਇੱਦਾਂ ਤੇ ਪੜ੍ਹ ਲਿਆ ਸੀ ਅੰਗਰੇਜ਼ੀ 'ਚ ਸਿੱਧਾ, ਤੇ ਸਾਨੂੰ ਇਹਦੀ ਸਮਝ ਤੇ ਲੱਗੀ ਨਹੀਂ। ਤੇ ਜੇ ਉਹ ਕਹੇ ਵੀ ਉਹ ਉਹ ਤੇ ਮੈਨੂੰ ਵੀ ਨਹੀਂ ਸਮਝਾਉਣਾ ਆਉਂਦਾ, ਤੇ ਫਿਰ ਫਿਰ ਉਹ ਕੋਈ ਪੱਲੇ ਪਿਆ ਨਾ ਪੜ੍ਹਾਉਣ ਵਾਲੇ ਦਾ ਪੜ੍ਹਨ ਵਾਲੇ ਦੇ। ਜੋ ਉਹਨੇ ਪੜ੍ਹਾਇਆ ਉਹਦਾ ਅਰਥ ਸਮਝ ਆਉਣਾ ਚਾਹੀਦਾ, ਜੋ ਕਿਸੇ ਨੇ ਗਾਇਆ ਉਹਦਾ ਅਰਥ ਸਮਝ ਆਉਣਾ ਚਾਹੀਦਾ। ਹੁਕਮਨਾਮੇ ਦੀ ਵਿਆਖਿਆ ਦਰਬਾਰ ਸਾਹਿਬ ਕਿਉਂ ਉੱਥੇ ਕਿਉਂ ਲਾਉਂਦੇ ਨੇ ਵੀ ਉਹ ਉੱਥੇ ਲਿਖੀ ਵੀ ਹੁੰਦੀ, ਹੈਂਡ ਰਾਈਟਿੰਗ ਵੀ ਹੁੰਦੀ ਹੈ, ਤੇ ਮਤਲਬ ਉਹ ਇੱਕ ਪੇਜ ਵੀ ਪ੍ਰਿੰਟ ਕਰਕੇ ਉੱਥੇ ਪੂਰੇ ਪੂਰਾ ਹੁਕਮਨਾਮਾ ਛਾਪਿਆ ਹੁੰਦਾ। ਕੀ ਜ਼ਰੂਰਤ ਹੈ? ਉੱਦਾਂ ਸਵੇਰੇ ਪੜ੍ਹ ਲਿਆ, ਠੀਕ ਠਾਕ ਹੈ, ਹੁਣ ਜ਼ਰੂਰਤ ਹੀ ਨਹੀਂ। ਉਹ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਵਿੱਦਿਆ ਨੂੰ ਪੜ੍ਹਨਾ ਪੈਣਾ, ਵਿੱਦਿਆ ਨੂੰ ਖੋਜਣਾ ਪੈਣਾ, ਸ਼ਬਦ ਨੂੰ ਖੋਜਣ ਪੈ ਖੋਜਣਾ ਪੈਣਾ। ਜੋ ਪਹਿਲੀ ਪੰਕਤੀ ਆਈ ਹੈ ਖੋਜਤ, ਜਿਹੜੇ ਸਾਧੂ ਸੁਭਾਅ ਦੇ ਹੁੰਦੇ ਨੇ, ਸਾਦੇ ਹੁੰਦੇ ਨੇ, ਉਹ ਖੋਜਦੇ ਨੇ, ਖੋਜਦੇ ਸੰਤ ਫਿਰ ਪਰ ਪ੍ਰਾਣੇ ਆਧਾਰੇ ਰਾਮ, ਉਸ ਪ੍ਰਾਣਾਂ ਦੇ ਆਧਾਰ ਨੂੰ, ਉਸ ਪ੍ਰਮਾਤਮਾ ਨੂੰ, ਜੀਵਨ ਦੇਣ ਵਾਲੇ ਨੂੰ, ਜੀਵਨ ਦਾਤੇ ਨੂੰ, ਜਗ ਜੀਵਨ ਨੂੰ ਮਹਾਰਾਜ ਕਹਿੰਦੇ ਉਹ ਖੋਜਦੇ ਨੇ। ਖੋਜਣ ਦਾ ਮਤਲਬ ਇਹ ਨਹੀਂ ਵੀ ਉਹਨੂੰ ਇਕੱਲਾ ਹੀ ਮਿਲਣਾ ਹੀ ਹੈ, ਉਹਨੂੰ ਇਕੱਲਾ ਮਿਲਣਾ ਨਹੀਂ। ਪੈਸੇ ਤਲੀ ਤੇ ਆ ਜਾਣੇ ਕੋਈ ਦਸ ਵੀਹ ਹਜ਼ਾਰ, ਉਹ ਉਹ ਇੰਨੀ ਕੀਮਤ ਨਹੀਂ ਆਉਂਦੇ, ਉਹਨੂੰ ਖਰਚਣਾ ਹੈ। ਪੈਸੇ ਦਾ ਨਿੱਘ ਲੈਣਾ, ਖਾਵੇ ਖਰਚੇ ਰਲ ਮਿਲ ਭਾਈ ਤੋੜਨਾ ਆਵੇ ਵੱਧ। ਗੁਰੂ ਨੂੰ ਇਕੱਲਾ ਮਿਲਿਆ ਆ, ਗੁਰੂ ਨੂੰ ਮਿਲ ਤੇ ਲਿਆ ਸੀ ਸਵੇਰੇ, ਮਿਲ ਕੇ ਚੱਲ ਜਾਓ ਘਰਾਂ ਨੂੰ, ਮੈਂ ਵੀ ਚੱਲ ਜਾਵਾਂ। ਉਹ ਗੁਰੂ ਨੂੰ ਪੁੱਛਣਾ, ਗੁਰੂ ਸਾਹਿਬ ਜੀ ਸਾਨੂੰ ਹੁਕਮ ਦਿਓ, ਹੁਕਮਨਾਮਾ ਸੁਣਿਆ ਨਹੀਂ ਵਿਚਾਰ ਉਹਦੀ, ਇਹ ਜਿਹੜੀ ਚੀਜ਼ ਹੈ ਇਹ ਸੁਣਨ ਲਈ ਆਏ ਆ, ਇਹ ਖੋਜਣ ਦੇ ਲਈ ਆਏ ਆ ਵੀ ਅਸੀਂ ਕੀ ਕਰੀਏ, ਸਾਨੂੰ ਦੱਸੋ ਅਸੀਂ ਕੀ ਕਰੀਏ, ਅਸੀਂ ਭੁੱਲੇ ਫਿਰਦੇ ਹਾਂ, ਭਟਕੇ ਫਿਰਦੇ ਹਾਂ, ਭਰਮਾਂ ਦੇ ਵਿੱਚ ਲੱਗੇ ਫਿਰਦੇ ਹਾਂ, ਸਾਨੂੰ ਦੱਸ ਦਿਓ ਮਹਾਰਾਜ ਕੀ ਕਰੀਏ। ਮਹਾਰਾਜ ਕਹਿੰਦੇ ਫਿਰ ਵੀ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ ਹੁਕਮ ਮੰਨ ਬਈ ਹੁਕਮ ਮੰਨੀਏ, ਹੋਵੇ ਪ੍ਰਵਾਨ ਦਾ ਖਸਮੇ ਕਾ ਮਿਲ ਪਾਇਸੀ। ਖੋਜ ਖੋਜ ਭਾਈ ਖੋਜ। ਸੋ ਤਨ ਬੰਦਾ ਜੇ ਆਪਣੇ ਆਪ ਨੂੰ ਨਾ ਖੋਜੇ, ਆਪਣੇ ਆਪ ਨੂੰ ਸਹੀ ਰੱਖਣਾ, ਇਹਨੂੰ ਖੋਜਣਾ ਹੀ ਹੈ। ਆਪਾਂ ਸੋਹਣੀ ਪੱਗ ਬੰਨ੍ਹਦੇ ਹਾਂ, ਸੋਹਣੇ ਲੀੜੇ ਪਾਉਂਦੇ ਹਾਂ, ਕੱਪੜੇ ਪਾਉਂਦੇ ਹਾਂ, ਨਹਾਉਂਦੇ ਹਾਂ, ਠੀਕ ਹੈ ਜੀ, ਆਪਣਾ ਸਰੀਰ ਸਵਾਰਦੇ ਹਾਂ, ਫਿਰ ਆਪਾਂ ਸ਼ੀਸ਼ੇ 'ਚ ਦੇਖਦੇ ਹਾਂ, ਹੁਣ ਚਲੋ ਚਲੀਏ, ਹੁਣ ਵਿਆਹ 'ਤੇ ਚਲੀਏ, ਗੁਰੂ ਘਰ ਚਲੀਏ, ਕਿਸੇ ਫੰਕਸ਼ਨ 'ਤੇ ਚਲੀਏ, ਠੀਕ ਹੈ ਜੀ। ਉੱਦਾਂ ਹੀ ਕੋਈ ਇੱਦਾਂ ਥੋੜ੍ਹਾ ਉੱਠ ਕੇ ਵੀ ਚਲੋ ਇੱਦਾਂ ਹੀ ਵੀ ਤੁਰ ਪਏ ਸਿੱਧਾ, ਅੱਜ ਦੇ ਜ਼ਮਾਨੇ 'ਚ ਕਿਹੜਾ ਇੱਦਾਂ ਜਾਂਦਾ। ਬਸ ਇੱਦਾਂ ਹੀ ਗੁਰਬਾਣੀ ਦੇ ਨਾਲ ਅਸੀਂ ਮਨ ਨੂੰ ਸਜਾਉਣਾ, ਸਵਰਨਾ, ਠੀਕ ਹੈ ਜੀ। ਅਸੀਂ ਗੁਰਬਾਣੀ ਨੂੰ ਸਮਝ ਕੇ ਆਪਣੇ ਆਪ ਨੂੰ ਸਜਾਉਣਾ, ਸੋਹਣਾ ਬਣਾਉਣਾ। ਬਾਣੀ ਨੇ ਸਜਾ ਦੇਣਾ, ਸਾਨੂੰ ਸੋਹਣਾ ਬਣਾ ਦੇਣਾ। ਜਦੋਂ ਗੁਰਬਾਣੀ ਦਾ ਸਾਨੂੰ ਸਮਝ ਲੱਗਣ ਲੱਗ ਪਈ, ਜਦੋਂ ਸਮਝ ਲੱਗਣ ਲੱਗ ਪਈ, ਫਿਰ ਸਾਨੂੰ ਦਿਲ ਕਰੇਗਾ ਹੋਰ ਸਮਝਾਓ, ਹੋਰ ਸਮਝਾਓ, ਹੋਰ ਪਤਾ ਲੱਗੇ, ਹੋਰ ਅੱਗੇ, ਹੋਰ ਅੱਗੇ, ਹੋਰ ਅੱਗੇ। ਜਿਵੇਂ ਪੈਸੇ ਦਾ ਲਾਲਚ ਵੱਧਦੀ ਵੱਧਦਾ ਜਾਂਦਾ ਨਾ, ਇੱਦਾਂ ਵੀ ਜਿਹੜੇ ਗਿਆਨੀ ਲੋਕ ਨੇ, ਰੱਬ ਦੇ ਪਿਆਰੇ ਨੇ, ਉਹਨਾਂ ਦੇ ਅੰਦਰ ਵੀ ਉਹਦੇ ਉਹਨੂੰ ਜਾਣਨ ਦੀ ਇੱਛਾ ਇੰਨੀ ਪ੍ਰਬਲ ਹੈ, ਉਹਨਾਂ ਦੇ ਅੰਦਰ ਵੀ ਇਹ ਗਿਆਨ ਦਾ ਲਾਲਚ ਹੈ।
ਦੁਨੀਆ ਨੂੰ ਪੈਸੇ ਦਾ ਉਹ ਲਾਲਚ ਹੋਏਗਾ, ਮੈਨੂੰ ਪੈਸੇ ਦਾ ਲਾਲਚ ਹੋਏਗਾ। ਜਿਹੜਾ ਅਭਿਆਸੀ ਹੈ, ਰੱਬ ਦਾ ਬੰਦਾ, ਉਹਨੂੰ ਵੀ ਲਾਲਚ ਹੈ ਮੈਂ ਅੱਗੇ ਅੱਗੇ ਖੋਜ ਕਰਦਾ ਜਾਵਾਂ, ਅੱਗੇ ਅੱਗੇ ਵੱਧਦਾ ਜਾਵਾਂ, ਅੱਗੇ ਅੱਗੇ ਹੋਰ ਪ੍ਰਾਪਤੀਆਂ ਕਰਦਾ ਜਾਵਾਂ। ਤਾਨ ਤਨ, ਤਾਨ ਦਾ ਮਤਲਬ ਤਾਕਤ, ਸ਼ਕਤੀ, ਬਲ। ਤਾਨ ਤਨ ਖੀਨ ਪਿਆ। ਮਹਾਰਾਜ ਜੀ ਕਹਿੰਦੇ ਨੇ ਬਿਨ ਮਿਲਤ ਪਿਆਰੇ ਰਾਮ, ਬਿਨ ਮਿਲਤ, ਬਿਨਾਂ ਉਹਦੇ ਮਿਲਣ ਤੋਂ ਰੱਬ ਦੇ ਪਿਆਰਿਆਂ ਦਾ ਕਹਿੰਦੇ ਸਰੀਰ ਲਿੱਸਾ ਹੋ ਜਾਂਦਾ, ਖੀਨ। ਤਾਨ ਮਤਲਬ ਬਲ, ਤਨ ਮਤਲਬ ਸਰੀਰ, ਖੀਨ ਮਤਲਬ ਲਿੱਸਾ, ਕਮਜ਼ੋਰ। ਅਸੀਂ ਲਫ਼ਜ਼ ਵਰਤਦੇ ਹਾਂ ਨਾ ਵੀ ਅੱਜ ਦੇ ਨਿਆਣੇ ਨੂੰ ਕਹੋ ਲਿੱਸਾ ਤੇ ਉਹਨਾਂ ਨੂੰ ਇੰਨੀ ਛੇਤੀ ਸਮਝ ਨਹੀਂ ਆਉਂਦੀ, ਸਮਝਾਉਣਾ ਪੈਂਦਾ। ਜੇ ਕਿ you are weak, ਫਿਰ ਉਹਨੂੰ ਪਤਾ ਲੱਗ ਜਾਂਦਾ, ਅੰਗਰੇਜ਼ੀ ਸਮਝਦੇ ਨੇ ਜ਼ਿਆਦਾ, ਠੀਕ ਹੈ ਜੀ। ਤੇ ਉਹਨਾਂ ਨੂੰ ਲਿੱਸੇ ਲੁੱਸੇ ਦਾ ਨਹੀਂ ਪਤਾ ਲੱਗਦਾ, ਠੀਕ ਹੈ ਜੀ। ਉਹਨਾਂ ਨੂੰ ਨਿਕਰਨਾ ਦਾ ਨਹੀਂ ਪਤਾ। ਇਹ ਲਫ਼ਜ਼ ਪੰਜਾਬੀ ਦੇ ਬੜੇ ਸੋਹਣੇ ਨੇ। ਸੋ ਖੈਰ ਆਪਣਾ ਅੱਜ ਦਾ ਇਹ ਵਿਸ਼ਾ ਨਹੀਂ ਹੈਗਾ, ਇਹ ਲਫ਼ਜ਼ ਬੜੇ ਪਿਆਰੇ ਨੇ, ਇੱਥੇ ਲਿਖਿਆ ਹੋਇਆ। ਕਹਿੰਦੇ ਬਈ ਜਿਹੜਾ ਤਨ ਹੈ ਨਾ, ਉਹ ਜਿਹੜਾ ਲਿੱਸਾ ਹੋ ਜਾਂਦਾ। ਕਿਹਦਾ? ਬਿਨ ਮਿਲਤ ਪਿਆਰੇ ਰਾਮ, ਉਹਨੂੰ ਮਿਲਣ ਤੋਂ ਬਿਨਾਂ ਉਹਦੀ ਤੜਫ ਦੇ ਵਿੱਚ, ਜਿਵੇਂ ਅਸੀਂ ਗੁਰੂ ਨਾਨਕ ਮਹਾਰਾਜ ਦਾ ਸ਼ਬਦ ਪੜ੍ਹ ਕੇ ਸਾਖੀ ਲਾਉਂਦੇ ਹੁੰਦੇ ਹਾਂ ਵੀ ਵੈਦ ਬੁਲਾਇਆ ਵੈਦਗੀ ਪਕੜ ਢੰਡੋਲੇ ਬਾਮ। ਜਿਵੇਂ ਗੁਰੂ ਨਾਨਕ ਦੀ ਮਾਤਾ ਕਹਿੰਦੀ, ਪੁੱਤ ਤੂੰ ਖਾਂਦਾ ਨਹੀਂ, ਕਿੰਨੇ ਦਿਨ ਹੋ ਗਏ ਰੋਟੀ ਨਹੀਂ ਖਾਂਦਾ, ਸਮੇਂ ਦੇ ਨਾਲ ਛੱਡ ਦੇਣਾ ਵਿੱਚ ਹੀ, ਨਾ ਤੂੰ ਚੱਜ ਨਾਲ ਪਾਣੀ ਪੀਣਾ, ਨਾ ਤੂੰ ਸਿਹਤ ਦਾ ਖਿਆਲ ਰੱਖਦਾ, ਰੰਗ ਤੇਰਾ ਪੀਲਾ ਹੋ ਗਿਆ ਹਲਦੀ ਵਰਗਾ, ਠੀਕ ਹੈ, ਠੀਕ ਹੈ ਜੀ। ਇਹ ਤੇ ਅਸੀਂ ਆਪਣੇ ਕੋਲ ਬੋਲਦੇ ਹਾਂ, ਉਹਨਾਂ ਦੇ ਤੇ ਨਾਮ ਦੀ ਸਤਿ ਸੰਗਤ ਜੀ ਨਾਮ ਦਾ ਨੂਰ ਚੜ੍ਹਿਆ ਰਹਿੰਦਾ। ਸੋ ਸਾਖੀ ਮਾਫ, ਉਹ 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 ਮਾਂ ਦੀ ਭਾਵਨਾ ਹੋ ਸਕਦੀ ਹੈ, ਠੀਕ ਹੈ ਨਾ। ਮਾਂ ਜਿੰਨੀ ਮਰਜ਼ੀ ਨਿਆਣੇ ਨੂੰ ਖਵਾ ਕੇ ਮੋਟਾ ਤਗੜਾ ਕਰ ਲਵੇ, ਉਹ ਕਹਿੰਦੀ ਮੇਰਾ ਪੁੱਤ ਕਮਜ਼ੋਰ ਹੈ, ਠੀਕ ਹੈ। ਉਹਦੇ ਲਫ਼ ਉਹਦੇ ਲਫ਼ਜ਼ ਹੀ ਇੱਦਾਂ ਦੇ। ਮਾਂ ਨਹੀਂ ਕਦੀ ਕਹਿੰਦੀ ਤੂੰ ਝੋਟੇ ਵਾਂਗੂ ਫਿੱਟ ਗਿਆ, ਮਾਂ ਨਹੀਂ ਕਹਿੰਦੀ, ਮਾਂ ਮੇਰਾ ਪੁੱਤ ਕਮਜ਼ੋਰ, ਲੈ ਪੀ ਦੁੱਧ ਖਾ, ਉਹਦੇ ਵਾਸਤੇ ਉਹਦਾ ਪੁੱਤ ਕਮਜ਼ੋਰ ਹੀ ਹੁੰਦਾ ਸਾਰੀ ਜ਼ਿੰਦਗੀ, ਠੀਕ ਹੈ, ਹੋਰ ਖਾ। ਇੱਦਾਂ ਹੀ ਇੱਦਾਂ ਹੀ ਇੱਦਾਂ ਹੀ ਮਾਂ ਕਹਿ ਸਕਦੀ ਆ, ਭਾਵੇਂ ਨਾਨਕ ਹੋਵੇ ਤੇ ਭਾਵੇਂ ਗੁਰੂ ਅੰਗਦ ਪਾਤਸ਼ਾਹ, ਉਹਦੀ ਉਹਨਾਂ ਦੀ ਮਾਂ ਕਹਿ ਸਕਦੀ ਆ, ਉਹਨਾਂ ਦੀ ਮੈਂ ਗੱਲ ਕਰ ਰਿਹਾ। ਪੁੱਤ ਤੂੰ ਢਿੱਲਾ ਹੋ ਗਿਆ ਹੈ, ਠੀਕ, ਤੂੰ ਕਮਜ਼ੋਰ ਜਿਹਾ ਲੱਗਦਾ, ਤੂੰ ਖਾਂਦਾ ਕਿਉਂ ਨਹੀਂ, ਪੀਂਦਾ ਕਿਉਂ ਨਹੀਂ? ਜੋ ਪੰਕਤੀ ਆਈ ਹੈ ਵੀ ਤਾਨ ਤਨ ਖੀਨ ਪਿਆ ਬਿਨ ਮਿਲਤ ਪਿਆਰੋ ਰਾਮ। ਤੇ ਫਿਰ ਉਹ ਸਾਖੀ ਆਪਾਂ ਸਾਰੇ ਸੁਣਦੇ ਹਾਂ ਵੀ ਵੈਦ ਨੂੰ ਲੈ ਆਂਦਾ, ਉਹਨੇ ਨਬਜ ਦੇਖੀ ਤੇ ਕਰਕ ਕਲੇਜੇ ਮਾਹੇ। ਉਹ ਕਹਿੰਦੇ ਵੀ ਆ ਲਾਸਟ ਦੇ ਵਿੱਚ ਇਹੀ ਇਹ ਮਤਲਬ ਸਮਝਾਇਆ ਵੈਦ ਨੇ ਵੀ ਇਹਨਾਂ ਦੀ ਜਿਹੜੀ ਬਿਮਾਰੀ ਉਹ ਨਹੀਂ, ਤਨ ਦਾ ਰੋਗ ਨਹੀਂ, ਇਹਨਾਂ ਨੂੰ ਅੰਦਰੋਂ ਅੰਦਰੋਂ ਪਰਮਾਤਮਾ ਦੇ ਨਾਲ ਜਿਹੜੀ ਲਿਵ ਲੱਗੀ ਹੈ ਕਿ ਉਹ ਅੰਦਰਲੀਆਂ ਗੱਲਾਂ ਇਹਨਾਂ ਨੂੰ ਇਹਨਾਂ ਨੂੰ ਹੀ ਪਤਾ।
ਇਹਨਾਂ ਨੂੰ ਪਤਾ। ਮੋਹਿ ਰੈਣ ਨਾ ਵਿਹਾਵੈ, ਨੀਂਦ ਨਾ ਆਵੈ। ਠੀਕ ਹੈ, ਬਿਨ ਦੇਖੇ ਗੁਰਦੁਆਰੇ ਜੀਓ। ਜਿਵੇਂ ਮਹਾਰਾਜ ਦੀ ਹੋਰ ਪੰਕਤੀ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੇ ਜੀ, ਮੈਂ ਨੀਰ ਵਹੇ ਵਹਿ ਚੱਲੇ ਜੀ। ਜਿਹਨੂੰ ਮੈਂ ਅੱਗੇ ਵੀ ਬੜੀ ਬੜੀ ਬੇਨਤੀ ਕੀਤੀ, ਜਿਹਨੂੰ ਨਾਮ ਦਾ ਨਸ਼ਾ ਲੱਗ ਜਾਂਦਾ ਉਹ ਰਹਿ ਨਹੀਂ ਸਕਦਾ, ਉਹ ਉਹ ਉਹਨੇ ਉੱਠਣਾ ਹੀ ਉੱਠਣਾ। ਉਹ ਭਾਵੇਂ ਢਿੱਲਾ ਵੀ ਹੋਵੇ ਤੇ ਉਹ ਰੋਈ ਜਾਊਗਾ ਵੀ ਮੈਂ ਉੱਠਣਾ, ਮੈਂ ਮਹਾਰਾਜ ਦੇ ਦਰਸ਼ਨ ਕਰਨੇ ਨੇ, ਮੈਂ ਮੈਂ ਪੜ੍ਹਨਾ ਹੀ ਪੜ੍ਹਨਾ, ਮੈਂ ਮਹਾਰਾਜ ਦੇ ਨਾਲ ਮਿਲਣਾ ਹੀ ਮਿਲਣਾ। ਜਿਨ੍ਹਾਂ ਨੂੰ ਖਿੱਚ ਲੱਗੀ ਹੈ ਨਾ, ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਘਰ ਆਰਾਮ ਨਾ ਬਹਿੰਦੇ, ਉਹ ਉੱਠ ਪੈਂਦੇ ਨੇ, ਉਹ ਤੁਰ ਪੈਂਦੇ ਨੇ। ਮੌਸਮ ਜਿੱਦਾਂ ਦਾ ਮਰਜ਼ੀ ਹੋਵੇ, ਸਰੀਰ ਵੀ ਜਿੱਦਾਂ ਦਾ ਮਰਜ਼ੀ ਹੋਵੇ, ਕਹਿੰਦੇ ਬਈ ਕਿਤੇ ਰਹਿ ਨਾ ਜਾਈਏ। ਸੋ ਇੱਦਾਂ ਦੇ ਇੱਦਾਂ ਦੇ ਬਾਰਿਆਂ 'ਤੇ ਗੱਲ ਕੀਤੀ ਵੀ ਉਹਨਾਂ ਦਾ ਸਰੀਰ ਲਿੱਸਾ ਹੋ ਜਾਂਦਾ, ਉਹਨਾਂ ਦਾ ਮਨ ਵੀ ਖਿੱਚ ਪਾਉਂਦਾ। ਬਿਨ ਮਿਲਤ ਪਿਆਰੇ ਰਾਮ, ਉਹਨਾਂ ਦੀ ਤਾਕਤ ਘਟ ਜਾਂਦੀ ਹੈ, ਜਾਂ ਇੰਝ ਵੀ ਕਹਿ ਸਕਦੇ ਹਾਂ ਉਹਨਾਂ ਉਹਨਾਂ ਦਾ ਅੰਦਰ ਆਤਮਿਕ ਬਲ ਕਮਜ਼ੋਰ ਹੋ ਜਾਂਦਾ, ਜਿਹੜੇ ਮਹਾਰਾਜ ਨੂੰ ਮਿਲਦੇ ਨਹੀਂ, ਮਹਾਰਾਜ ਦੀ ਬਾਣੀ ਨੂੰ ਛੱਡ ਦਿੰਦੇ ਨੇ, ਮਹਾਰਾਜ ਦੇ ਕੋਲ ਜਾਣਾ ਛੱਡ ਦਿੰਦੇ ਨੇ, ਉਹ ਅੰਦਰੋਂ ਕਮਜ਼ੋਰ ਹੋ ਜਾਂਦੇ ਨੇ। ਜਿਹੜਾ ਬੰਦਾ ਅੰਦਰੋਂ ਕਮਜ਼ੋਰ ਹੈ ਨਾ, ਭਾਵੇਂ ਜਿੱਡਾ ਮਰਜ਼ੀ ਉਹਦਾ ਸਰੀਰ ਤਕੜਾ ਕਿਉਂ ਨਾ ਹੋਵੇ, ਉਹ ਕਿਸੇ ਕੰਮ ਦਾ ਨਹੀਂ। ਠੀਕ ਹੈ ਜੀ। ਜਿਹੜਾ ਬੰਦਾ ਅੰਦਰੋਂ ਤਕੜਾ, will power ਜਿਨ੍ਹਾਂ ਦੀ ਸਟਰੋਂਗ ਸੀ ਤੇ ਉਹ ਕਰੋਨਾ ਵੇਲੇ ਉਹ ਬਚਾਅ ਹੋ ਗਿਆ ਉਹਨਾਂ ਦਾ। ਠੀਕ ਹੈ, ਜਿਨ੍ਹਾਂ ਦੇ ਅੰਦਰੋਂ ਮਤਲਬ ਉਹ ਇਮਿਊਨਿਟੀ ਸਿਸਟਮ, ਮਾਫ ਕਰਨਾ, ਇਮਿਊਨਿਟੀ ਸਿਸਟਮ, will power ਤੇ ਚਲੋ ਰੂਹਾਨੀਅਤ ਨਾਲ ਸੰਬੰਧ ਹੈ, ਜਿਹਦੀ will power ਅੰਦਰੋਂ ਜਿਹੜੀ ਹੈ, ਜਾਂ ਮਤਲਬ ਕਿ ਇਮਿਊਨਿਟੀ ਸਿਸਟਮ, ਫਿਰ ਵਾਰ-ਵਾਰ ਉਹੀ ਗੱਲ ਆਉਂਦੀ ਹੈ, ਇਮਿਊਨਿਟੀ ਸਿਸਟਮ ਜਿਹੜਾ ਅੰਦਰ ਪੱਕਾ ਕਹਿ ਦਈਏ ਠੇਠ ਪੰਜਾਬੀ ਵਿੱਚ, ਉਹ ਬਿਮਾਰੀ ਨੂੰ ਸਹਿ ਗਏ ਤੇ ਬਚ ਵੀ ਗਏ। ਜਿਹੜੇ ਅੰਦਰੋਂ ਕਮਜ਼ੋਰ ਸੀ ਤੇ ਉਹਨਾਂ ਨੂੰ ਬਿਮਾਰੀ ਇਸ ਸੰਸਾਰ ਤੋਂ ਹੀ ਲੈ ਗਈ। ਬਸ ਇੱਦਾਂ ਹੀ ਜਿਹੜਾ ਬੰਦਾ ਨਾਮ ਅਭਿਆਸ ਦੇ ਨਾਲ ਜਿਹਦਾ ਮਨ ਪੱਕਾ ਹੋਏਗਾ ਤੇ ਉਹਦਾ ਤਨ ਵੀ ਜਿਹੜਾ ਪੱਕਾ ਹੋਏਗਾ, ਤਨ ਕਰਕੇ ਉਹ ਡਿੱਗਦਾ ਨਹੀਂ, ਧਿਆਨ ਦੇਣਾ, ਕਦੀ ਵੀ ਨਹੀਂ ਉਹ ਡਿੱਗਦਾ। ਮਨ ਪੱਕਾ ਹੋਣਾ ਚਾਹੀਦਾ। ਮਨ ਪੱਕੇ ਜਿਹੜੇ ਨੇ ਉਹ ਤਨ ਦੀਆਂ ਚੀਜ਼ਾਂ ਨੂੰ ਫੇਲ ਕਰਦੇ ਨੇ, ਕਰ ਦਿੰਦੇ ਨੇ। ਠੀਕ ਹੈ ਜੀ, ਤਨ ਨੂੰ ਉਹ ਕੁਝ ਨਹੀਂ ਸਮਝਦੇ, ਮਨ ਸਟਰੋਂਗ ਹੋਣਾ ਚਾਹੀਦਾ। ਬਾਣੀ ਵਿੱਚ ਲਿਖਿਆ ਹੋਇਆ, ਮਨ ਜੀਤੈ ਜਗ ਜੀਤ ਦੀ ਗੱਲ ਕੀਤੀ ਹੈ। ਸੋ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਪ੍ਰਭ ਮਿਲੋ ਪਿਆਰੇ ਮਾਇਆ ਧਾਰੇ, ਕਰ ਦਇਆ ਲੜ ਲਾਇ ਲੀਜੀਏ। ਮਹਾਰਾਜ ਜੀ ਕਹਿੰਦੇ, ਪਾਤਸ਼ਾਹ ਕਹਿੰਦੇ ਨੇ, ਮਹਾਰਾਜ ਜੀ ਮਿਹਰ ਕਰੋ, ਮੈਨੂੰ ਮੇਲ ਲਾਓ, ਮੇਲ ਲਿਓ ਦਿਆਲ ਢਹਿ ਪਏ ਦੁਆਰੇ। ਠੀਕ ਹੈ, ਮੇਲ ਲਿਓ ਦਿਆਲ, ਦਿਆਲੂ ਪ੍ਰਮਾਤਮਾ ਮੈਨੂੰ ਮਿਲ ਪਵੋ। ਪ੍ਰਭ ਮਿਲੋ ਪਿਆਰੇ ਮਾਇਆ ਧਾਰੇ, ਮਾਇਆ ਮਤਲਬ ਆਪਣੀ ਮਿਹਰ ਕਰਕੇ, ਦਇਆ ਕਰਕੇ ਮੈਨੂੰ ਮਿਲੋ, ਮੈਨੂੰ ਆਪਣੇ ਨਾਲ ਮਿਲਾਓ, ਦਇਆ ਧਾਰ ਕਰ ਦਇਆ ਲੜ ਲਾਇ ਲੀਜੀਏ।
ਆਪਣੀ ਦਇਆ ਦੇ ਘਰ ਵਿੱਚ ਆ ਕੇ ਮੈਨੂੰ ਆਪਣੇ ਲੜ ਲਾ ਲਓ, ਮੈਨੂੰ ਆਪਣੇ ਚਰਨਾਂ ਵਿੱਚ ਜੋੜ ਲਓ। ਮੇਰੀ ਬੇਨਤੀ ਹੈ, ਦੇਹ ਨਾਮ ਆਪਣਾ ਜਪੋ ਸੁਆਮੀ, ਹਰ ਦਰਸ ਪੇਖੈ ਜੀਜੀਐ। ਹੇ ਮੇਰੇ ਸੁਆਮੀ, ਮੈਨੂੰ ਆਪਣਾ ਨਾ ਕੀਮਤੀ ਨਾਮ ਦਿਓ, ਮੈਂ ਤੇਰਾ ਨਾਮ ਜਪਾਂ। ਦੇ ਨਾਮ ਆਪਣਾ ਜਪੋ ਸੁਆਮੀ। ਕੱਲਾ ਨਾਮ ਲੈ ਕੇ ਰੱਖ ਨਹੀਂ ਲੈਣਾ। ਜਿਵੇਂ ਪਹਿਲਾਂ ਬੇਨਤੀ ਕੀਤੀ, ਪੈਸੇ ਰੱਖੀ ਨਹੀਂ ਰੱਖਣੇ, ਠੀਕ ਹੈ ਜੀ। ਜਿਨ੍ਹਾਂ ਨੇ ਪਿੱਛੇ ਜਦੋਂ ਨੋਟਬੰਦੀ ਹੋਈ ਸੀ, ਸਾਂਭ ਸਾਂਭ ਕੇ ਰੱਖੇ ਸੀ, ਉਹਨਾਂ ਨੂੰ ਰੋੜਨੇ ਪਏ, ਉਹਨਾਂ ਨੂੰ ਸਾੜਨੇ ਵੀ ਪਏ, ਕਿਉਂਕਿ ਉਹਨਾਂ ਨੇ ਇਕੱਠੇ ਕਰਕੇ ਜ਼ਿਆਦਾ ਰੱਖ ਲਏ। ਚਲੋ ਅਸੀਂ ਤੇ ਆਮ ਲੋਕ ਆ ਨਾ, ਮਿਡਲ ਕਲਾਸ, ਕਈ ਇੱਦਾਂ ਦੇ ਉਹਨਾਂ ਨੇ ਮਤਲਬ ਇਹ ਕਮਰੇ ਭਰ ਭਰ ਰੱਖੇ ਸੀ, ਜਿਹੜੇ ਦੋ ਨੰਬਰ ਦਾ ਕੰਮ ਕਰਦੇ ਨੇ, ਤੇ ਉਹ ਕਿੱਥੇ ਦੇਣ ਬੈਂਕ ਜਿੰਨੇ ਦੇਣਗੇ ਤੇ ਉਹਨਾਂ ਨੇ ਕਹਿਣਾ ਆਏ ਕਿੱਥੋਂ। ਉਹ ਵਿਚਾਰਿਆਂ ਨੇ ਕੀ ਕੀਤਾ, ਉਹਨਾਂ ਨੇ ਦਰਿਆਵਾਂ 'ਚ ਰੋੜ ਦਿੱਤੇ, ਉਹਨਾਂ ਨੇ ਉਹ ਸਾੜ ਦਿੱਤੇ। ਇਸ ਕਰਕੇ ਸਾਧ ਸੰਗਤ ਜੀ, ਮਹਾਰਾਜ ਵੀ ਕਹਿੰਦੇ ਨੇ ਦੇਹ ਨਾਮ ਆਪਣਾ, ਨਾਮ ਲੈ ਕੇ ਉਹਨੂੰ ਜਪਣਾ। ਜਿਵੇਂ ਪੰਜ ਪਿਆਰੇ ਕਹਿੰਦੇ ਚਲੋ ਹੁਣ ਤੁਸੀਂ ਵਾਹਿਗੁਰੂ ਗੁਰੂ ਮੰਤਰ ਤੁਹਾਨੂੰ ਦੇ ਦਿੱਤਾ, ਜਦੋਂ ਅੰਮ੍ਰਿਤ ਛਕਾਉਂਦੇ ਨੇ, ਆਹ ਤੁਹਾਨੂੰ ਮੂਲ ਮੰਤਰ ਦੇ ਦਿੱਤਾ, ਤੁਹਾਨੂੰ ਪੰਜ ਬਾਣੀਆਂ ਦੇ ਦਿੱਤੀਆਂ। ਜਿਹੜੇ ਭਾਈ ਬੀਬੀ ਨੂੰ ਪੜ੍ਹਨਾ ਨਹੀਂ ਆਉਂਦਾ ਉਹ ਵਾਹਿਗੁਰੂ ਵਾਹਿਗੁਰੂ ਦੀ ਮਾਲਾ ਕਰ ਲਿਆ ਕਰੇ, ਇੱਦਾਂ ਵੀ ਕਹਿ ਦਿੰਦੇ ਨੇ ਕਈ, ਠੀਕ ਹੈ ਜੀ। ਉਹ ਉਹ ਮਤਲਬ ਉਹਨਾਂ ਨੇ ਹੁਣ ਦੇ ਦੇ ਦਿੱਤਾ ਨਾਮ, ਤੇ ਅੱਗੇ ਘਰ ਜਾ ਕੇ ਅਸੀਂ ਪੜ੍ਹਨਾ ਹੈ ਨਾ, ਜਪਣਾ। ਸੋ ਮਹਾਰਾਜ ਨੇ ਸਾਨੂੰ ਨਾਮ ਦੇ ਦਿੱਤਾ ਤੇ ਨਾਮ ਨੂੰ ਅਸੀਂ ਜੋ ਪਹਿਲੀ ਪੰਕਤੀ ਆਈ ਸੀ ਅਸੀਂ ਖੋਜਣਾ, ਸਤਿਗੁਰੂ ਸਿੱਖੋ ਨਾਮ ਧਨ ਦੇ, ਉਸ ਧਨ ਨੂੰ ਖਰਚਣਾ ਹੈ। ਮਹਾਰਾਜ ਕਹਿੰਦੇ ਖਾਵੇ ਖਰਚੇ ਰਲ ਮਿਲ ਭਾਈ, ਫਿਰ ਰਿਪੀਟ ਕਰਦਾ, ਉਹ ਇਹਨੂੰ ਖਰਚੋ, ਇਹਨੂੰ ਵੰਡੋ, ਰਲ ਮਿਲ ਭਾਈ। ਇਹ ਨਹੀਂ ਵੀ ਮੇਰੇ ਕੋਲ ਕੋਈ ਚੀਜ਼ ਹੈ ਤੇ ਇਹਨੂੰ ਮੈਂ ਇਕੱਲਾ ਹੀ ਖਾਈ ਜਾਵਾਂ। ਸਾਨੂੰ ਨਹੀਂ ਦੱਸਿਆ, ਸਾਨੂੰ ਵੰਡ ਕੇ ਛਕਣ ਦਾ ਕਨਸੈਪਟ ਦਿੱਤਾ। ਅਸੀਂ ਵੰਡ ਕੇ ਛਕਣਾ ਗਿਆਨ ਵੀ। ਜੇ ਕੋਈ ਮੈਨੂੰ ਚੀਜ਼ ਦਾ ਪਤਾ ਤੇ ਮੈਂ ਦੱਸ ਦੇਣੀ ਹੈ, ਜੇ ਮੇਰੇ ਸਾਹਮਣੇ ਵਾਲੇ ਨੂੰ ਪਤਾ ਤੇ ਮੈਂ ਉਹਦੇ ਕੋਲ ਪ੍ਰਾਪਤ ਕਰ ਲੈਣੀ। ਇਹਦੇ ਵਿੱਚ ਮੈਂ ਕੋਈ ਵੱਡਾ ਨਹੀਂ ਹੁੰਦਾ, ਕੋਈ ਛੋਟਾ ਨਹੀਂ ਹੁੰਦਾ, ਠੀਕ ਹੈ ਜੀ। ਕੋਈ ਚੀਜ਼ ਕਿਸੇ ਕੋਲੋਂ ਸਿੱਖ ਲੈਣੀ, ਮੈਂ ਕਹਾਂ ਵੀ ਮੇਰੀ ਤੇ ਉਮਰ ਇੰਨੀ ਹੋ ਗਈ ਹੈ ਤੇ ਮੈਂ ਨਿੱਕੇ ਜਿਹੇ ਨਿਆਣੇ ਕੋਲ ਚੀਜ਼ ਸਿੱਖਾਂ, ਕਿਉਂ ਨਹੀਂ ਵੇ? ਨਿਆਣੇ ਸਾਡੇ ਨਾਲ ਜ਼ਿਆਦਾ ਤੇਜ਼ ਨੇ, ਇੰਟੈਲੀਜੈਂਟ ਨੇ, ਕਿਉਂ ਨਹੀਂ? ਉਹ ਅੱਜ ਦੀ ਉਹ ਅੱਜ ਦੇ ਸਦੀ ਦੇ ਵਿੱਚ ਪੈਦਾ ਹੋਏ ਨੇ, ਠੀਕ ਹੈ ਜੀ। ਅਸੀਂ ਪਿੱਛੇ ਪੈਦਾ ਹੋਏ ਹਾਂ, ਸਾਨੂੰ ਜੰਮਿਆਂ ਨੂੰ ਇੰਨਾ ਚਿਰ ਹੋ ਗਿਆ। ਦਿਨੋਂ ਦਿਨ ਹਾਲਾਤ ਬਦਲਦੇ ਨੇ, ਜ਼ਮਾਨਾ ਬਦਲਦਾ, ਅਕਲ ਬਦਲਦੀ ਹੈ, ਬੁੱਧੀ ਬਦਲਦੀ ਹੈ। ਧਿਆਨ ਦੇਣਾ, ਜਿਹੜੇ ਦੋ ਪੀੜ੍ਹੀਆਂ ਸਾਡੇ ਤੋਂ ਪਿੱਛੇ ਸੀ ਉਹਨਾਂ ਦਾ ਦਿਮਾਗ ਓਨਾ ਤੇਜ਼ ਨਹੀਂ ਸੀ, ਠੀਕ ਹੈ ਜੀ। ਜਿਨ੍ਹਾਂ ਦੇ ਅਸੀਂ ਜੰਮੇ ਆ ਉਹਨਾਂ ਨਾਲੋਂ ਜ਼ਿਆਦਾ ਤੇਜ਼ ਸਾਡਾ, ਜਿਹੜੇ ਸਾਡੇ ਅੱਗੇ ਜੰਮੇ ਉਹਨਾਂ ਦਾ ਸਾਡੇ ਨਾਲੋਂ ਤੇਜ਼ ਜ਼ਿਆਦਾ, ਜਿਹੜੇ ਉਹਨਾਂ ਦੇ ਅੱਗੇ ਹੋਣਾ ਉਹਨਾਂ ਦਾ ਉਹਨਾਂ ਨਾਲੋਂ ਤੇਜ਼ ਜ਼ਿਆਦਾ। ਜ਼ਮਾਨੇ ਦੇ ਨਾਲ ਇਹ ਕੁਦਰਤੀ ਹੈ। ਇੱਦਾਂ ਹੀ ਮਹਾਰਾਜ ਜੀ ਕਹਿੰਦੇ ਨਾਮ ਨੂੰ ਲੈ ਕੇ ਤੇ ਫਿਰ ਉਹਨੂੰ ਜਪਣਾ ਤੇ ਉਹਨੂੰ ਖੋਜਣਾ, ਹਰ ਦਰਸ ਪੇਖੈ ਜੀਜੀਐ। ਮਹਾਰਾਜ ਤੇਰਾ ਦਰਸ਼ਨ ਕਰਾਂ ਤਾਂ ਜੋ ਮੇਰਾ ਆਤਮਿਕ ਜੀਵਨ ਬਣ ਜਾਏ। ਸਮਰੱਥ ਪੂਰਨ ਸਦਾ ਨਿਹਚਲ ਊਚ ਅਗਮ ਅਪਾਰੇ, ਸਭ ਤਾਕਤਾਂ ਦੇ ਮਾਲਕ ਸਮਰੱਥ ਪਿਤਾ ਗੁਰੂ, ਸਦਾ ਸਥਿਰ ਰਹਿਣ ਵਾਲੇ, ਸਦਾ ਅਟੱਲ ਰਹਿਣ ਵਾਲੇ, ਸਭ ਤੋਂ ਉੱਚੇ ਤੇ ਸੁੱਚੇ ਬੇਅੰਤ ਪ੍ਰਭੂ ਬਿਨਵੰਤ ਨਾਨਕ ਧਾਰ ਕਿਰਪਾ ਮਿਲੋ ਪ੍ਰਾਨ ਪਿਆਰੇ। ਹੇ ਮੇਰੀ ਜਿੰਦ ਤੋਂ ਪਿਆਰੇ, ਮੈਂ ਬੇਨਤੀ ਕਰਦਾ ਹਾਂ, ਕਰਦੀ ਹਾਂ, ਜੀਵ ਇਸਤਰੀ ਜੀਵਾਤਮਾ, ਮਿਹਰ ਕਰਕੇ ਮੈਨੂੰ ਆਜੋ ਮਿਲ ਪਓ, ਆਜੋ ਮੇਰੇ ਘਰ ਵੀ ਆਜੋ। ਆਵੋ ਸੱਜਣਾ, ਹਉ ਦੇਖਾਂ ਦਰਸ਼ਨ ਤੇਰਾ ਰਾਮ। ਸਾਰੀ ਦੁਨੀਆ ਦੇ ਲੋਕਾਂ ਨੂੰ ਬੁਲਾ ਬੁਲਾ ਕੇ ਮੈਂ ਦੇਖ ਲਿਆ, ਸਾਰਿਆਂ ਨੂੰ ਖੁਆ ਪਿਆ ਕੇ ਦੇਖ ਲਿਆ, ਡਰਾਇੰਗ ਰੂਮਾਂ ਦੇ ਵਿੱਚ ਬਿਠਾ ਕੇ ਦੇਖ ਲਿਆ, ਸਾਰਿਆਂ ਨੂੰ ਵਿਆਹ ਸ਼ਾਦੀਆਂ ਤੇ ਸਾਰਾ ਕੁਝ ਲੈ ਦੇ ਕੇ ਦੇਖ ਲਿਆ, ਕੋਈ ਵੀ ਨਹੀਂ ਬਣਿਆ। ਖਾ ਪੀ ਕੇ ਵੀ ਲੋਕਾਂ ਨੇ ਨਿੰਦਿਆ ਕੀਤੀ ਹੈ। ਹੁਣ ਤੁਸੀਂ ਆ ਜਾਓ। ਉਹਨਾਂ ਨੇ ਤੇ ਕੋਈ ਕਦਰ ਕੁਦਰ ਨਹੀਂ ਪਾਈ, ਸਭ ਖਾ ਪੀ ਕੇ ਗਾਂਹ ਹੋ ਗਏ। ਜਦੋਂ ਤੱਕ ਉਹਨਾਂ ਨੂੰ ਖਾਣ ਪੀਣ ਨੂੰ ਮਿਲਿਆ ਤੇ ਉਦੋਂ ਤੱਕ ਠੀਕ ਠਾਕ ਅਸੀਂ, ਤੇ ਜਦੋਂ ਨਹੀਂ ਤੇ ਫਿਰ ਕਹਿੰਦੇ ਬੰਦੇ ਨਹੀਂ ਚੰਗੇ, ਤੇ ਮਹਾਰਾਜ ਉਹ ਸਾਰੇ ਧੋਖੇਬਾਜ਼ ਨੇ, ਮਾਫ ਕਰ ਦੇਣਾ। ਜਗਤ ਮੈਂ ਝੂਠੀ ਦੇਖੀ ਫਰੀਦੇ ਸਾਰੇ ਇੱਦਾਂ ਹੀ ਨੇ, ਮਹਾਰਾਜ ਨੇ ਕਹਿ ਤਾ। ਇਸ ਕਰਕੇ ਮਹਾਰਾਜ ਜੀ ਪਾਤਸ਼ਾਹ ਜੀ ਕਹਿੰਦੇ ਤੁਸੀਂ ਆ ਜਾਓ ਸਾਡੇ ਘਰ, ਹੁਣ ਮਿਲੋ ਪ੍ਰਾਣ ਪਿਆਰੇ, ਤੁਸੀਂ ਸਾਡੇ ਘਰ ਆਓ। ਕਿਹੜਾ ਘਰ? ਹਿਰਦੇ ਰੂਪੀ ਘਰ ਵਿੱਚ ਆਓ, ਸਾਡੇ ਦੁਨਿਆਵੀ ਘਰ ਦੇ ਵਿੱਚ ਵੀ ਚਰਨ ਪਾਓ, ਪਹਿਰਾ ਲਾਓ ਮਹਾਰਾਜ ਜੀ ਉੱਥੇ। ਕਿਰਪਾ ਨਿਧ ਵਸੋ ਹਿਰਦੇ ਹਰਮੀਤ, ਇਹ ਮਿਹਰ ਕਰਕੇ ਮੇਰੇ ਹਿਰਦੇ ਵਿੱਚ ਵਸ ਜਾਓ। ਇੱਕ ਵਾਰੀ ਵਸ ਜਾਓ, ਮੁੜ ਕੇ ਨਾ ਜਾਓ, ਮੁੜ ਕੇ ਨਾ ਜਾਓ। ਠੀਕ ਹੈ ਜੀ, ਠੀਕ ਹੈ। ਇੱਕ ਵਾਰੀ ਮਹਾਰਾਜ ਜੀ ਆ ਜਾਓ, ਫਿਰ ਤੁਸੀਂ ਜਾਇਓ ਨਾ, ਫਿਰ ਸਦਾ ਹੀ ਰਹੋ ਸਾਡੇ ਘਰ ਦੇ ਵਿੱਚ। ਸਾਡੇ ਘਰ ਨੂੰ ਇੱਦਾਂ ਹੀ ਭਾਗ ਲਾਉਂਦੇ ਰਹੋ, ਅਸੀਂ ਤੁਹਾਨੂੰ ਦੇਖਦੇ ਰਹੀਏ, ਅਸੀਂ ਤੁਹਾਡੇ ਦਰਸ਼ਨ ਕਰਦੇ ਰਹੀਏ। ਸੋ ਇਹ ਸੀ ਅੱਜ ਦੇ ਲੜੀਵਾਰ ਸ਼ਬਦ ਦੀ ਬਹੁਤ ਸੋਹਣੀ ਪਿਆਰੀ ਵਿਚਾਰ। ਮਹਾਰਾਜ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਜਿਵੇਂ ਦੇ ਅਰਥ ਕਰਾਏ ਨੇ ਮਹਾਰਾਜ ਜੀ, ਆਪ ਜੀ ਦੀ ਕਿਰਪਾ ਹੋਰ ਮਹਾਰਾਜ ਜੀ ਤਰੱਕੀ ਬਖਸ਼ਣੀ, ਹੋਰ ਆਤਮ ਗਿਆਨ ਬਖਸ਼ਣਾ, ਹੋਰ ਸੋਝੀ ਦੇਣੀ ਤੇ ਹੋਰ ਸੋਹਣੇ ਤਰੀਕੇ ਨਾਲ ਆਪਣੀ ਸੇਵਾ ਲੈਣੀ ਮਹਾਰਾਜ ਜੀ। ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ, ਮਹਾਰਾਜ ਸਭ ਦਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।